ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰ ਫਿਰ ਸਾਡੇ ਨਾਲ ਅਮਨਦੀਪ ਸਿੰਘ ਆਹਲੂਵਾਲੀਆ ਜੀ ਮੌਜੂਦ ਨੇ, ਜਿਹੜੇ ਕਿ ਲੈਂਡਮਾਰਕ ਇਮੀਗ੍ਰੇਸ਼ਨ ਕੰਸਲਟੈਂਟ ਲਿਮਟਿਡ ਨੂੰ ਰਿਪਰੈਜ਼ੈਂਟ ਕਰਦੇ ਨੇ। ਅਮਨਦੀਪ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ sir, thank you once again for inviting me.
Thank you ਜੀ। ਅਮਨਦੀਪ ਜੀ, ਇਹ ਗੱਲਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ ਕਿ Canada ਫੰਡਸ ਨੂੰ ਲੈ ਕੇ ਸਟ੍ਰਿਕਟ ਹੋ ਗਿਆ, ਫੰਡਸ ਦੀ ਵੈਰੀਫਿਕੇਸ਼ਨ ਬਹੁਤ ਚੰਗੇ ਤਰੀਕੇ ਨਾਲ ਹੋ ਰਹੀ ਹੈ। ਮੈਂ ਚਾਹੂੰਗਾ ਕਿ ਫੰਡਸ ਨੂੰ ਲੈ ਕੇ ਪੂਰੀ ਸਿਚੁਏਸ਼ਨ ਕਲੀਅਰ ਕਰੋ ਕਿ ਸੱਚਮੁੱਚ ਸਾਡੇ ਵਿਦਿਆਰਥੀ ਫੰਡਸ ਸਹੀ ਤਰੀਕੇ ਨਾਲ ਨਹੀਂ ਦਿਖਾ ਰਹੇ, ਕਿਵੇਂ ਫੰਡਸ ਦਿਖਾਏ ਜਾਣ, ਕੀ ਹੁਣ Australia ਔਰ USA ਦੀ ਤਰ੍ਹਾਂ ਇੱਥੇ ਵੀ ਜੈਨੂਅਨ ਫੰਡਸ ਔਰ ਚਲੋ ਫੰਡਸ ਤਾਂ ਹਮੇਸ਼ਾ ਹੀ ਜੈਨੂਅਨ ਹੋਣੇ ਚਾਹੀਦੇ ਨੇ, ਕਿ ਉਰੇ ਵੀ ਪੂਰਾ ਫੰਡਸ ਦੀ ਵੈਰੀਫਿਕੇਸ਼ਨ ਕਰਨਗੇ ਕਿ 6 ਮਹੀਨੇ ਪੁਰਾਣੇ ਹੋਣੇ ਚਾਹੀਦੇ ਨੇ, ਸੋਰਸ ਆਫ ਫੰਡ ਕੀ ਹੈ, ਇਹਦੇ ਤੇ ਪੂਰੀ ਕਲੈਰਿਟੀ ਦਿਓ।
ਸਰ, ਤੁਹਾਡੇ ਪਲੇਟਫਾਰਮ ਤੇ ਮੈਂ ਇੱਕ ਵਾਰੀ ਪਹਿਲਾਂ ਵੀ ਫੰਡਸ ਉੱਤੇ ਜਦੋਂ ਡਿਸਕਸ਼ਨ ਕੀਤੀ ਸੀ, ਮੈਂ ਤੁਹਾਨੂੰ ਇਹ ਦੱਸਿਆ ਸੀਗਾ ਕਿ ਹਾਲੇ ਤੱਕ Canada ਦੇ ਵਿੱਚ ਕੋਈ ਇਦਾਂ ਦੀ ਸਿਚੁਏਸ਼ਨ ਨਹੀਂ ਹੈ ਕਿ ਫੰਡਸ 6 ਮਹੀਨੇ ਪੁਰਾਣੇ ਹੋਣਾ ਮੈਂਡੇਟਰੀ ਕਰ ਦਿੱਤਾ ਗਿਆ ਹੈ। ਪਰ ਇਹ ਚੈੱਕਸ ਹੋਣੇ ਜ਼ਰੂਰ ਸ਼ੁਰੂ ਹੋ ਗਏ ਨੇ ਕਿ ਬੰਦੇ ਕੋਲ ਜੇ ਫੰਡਸ ਅਵੇਲੇਬਲ ਹੈ, ਬੱਚੇ ਦੇ ਪੇਰੈਂਟਸ ਨੇ ਜੇ ਫੰਡ ਸ਼ੋ ਕੀਤੇ, ਉਹਨਾਂ ਦੀ ਕ੍ਰੈਡੀਬਿਲਿਟੀ ਕੀ ਹੈ, ਕੀ ਉਹ ਜੈਨੂਇਨ ਨੇ ਜਾਂ ਨਹੀਂ, ਉਹ ਕਿੱਥੋਂ ਆਏ ਨੇ ਫੰਡਸ। ਹੁਣ ਜਿੱਦਾਂ ਮੈਂ ਤੁਹਾਡੇ ਲਾਸਟ ਪਲੇਟਫਾਰਮ ਤੇ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ ਕਿ ਇੱਕੋ ਪਰਸਨ ਨੇ 78 ਬੱਚਿਆਂ ਦੇ ਫੰਡਸ ਸ਼ੋ ਕੀਤੇ ਸੀ, ਉਹ ਵੀ ਪਕੜ 'ਚ ਆ ਗਿਆ। ਜਦੋਂ ਅਸੀਂ ਇੱਕ ਕੰਟਰੀ 'ਚ ਅਪਲਾਈ ਕਰ ਰਹੇ ਹਾਂ, ਕੰਟਰੀ ਫੰਡਸ ਕਿਉਂ ਮੰਗਦੀ ਹੈ? ਕੰਟਰੀ ਦਾ ਆਪਣਾ ਕੋਈ ਐਡਵਾਂਟੇਜ ਥੋੜੀ ਹੈ। ਕੰਟਰੀ ਨੂੰ ਉਹ ਫੰਡਸ ਦੇ ਵਿੱਚੋਂ ਤੁਸੀਂ ਥੋੜੀ ਕੁਝ ਦੇ ਰਹੇ ਹੋ। ਮੈਂ ਮੰਨਦਾ ਫੀਸ ਤੁਸੀਂ ਕਾਲਜ ਨੂੰ ਦੇ ਰਹੇ ਹੋ, ਬਟ ਤੁਸੀਂ ਫੀਸ ਦੇ ਕੇ ਤੁਸੀਂ ਉੱਥੇ ਪੜ੍ਹਾਈ ਦਾ ਲਾਹੇਵੰਦ ਫਾਇਦਾ ਚੱਕ ਰਹੇ ਹੋ, ਤੁਸੀਂ ਆਪਣੀ ਸਕਿੱਲ ਡਿਵੈਲਪ ਕਰ ਰਹੇ ਹੋ, ਸੋ ਤੁਸੀਂ ਰਿਟਰਨ ਵੀ ਲੈ ਰਹੇ ਹੋ, ਐਜੂਕੇਸ਼ਨ ਲੈ ਰਹੇ ਹੋ। ਲਿਵਿੰਗ ਕਾਸਟ ਹੈ ਜਿੱਥੇ ਤੱਕ, living cost is for your life only. ਤੁਸੀਂ ਉੱਥੇ ਦੀ ਗਵਰਨਮੈਂਟ ਨੂੰ ਕੁਝ ਨਹੀਂ ਦੇ ਰਹੇ, ਤੁਸੀਂ ਉੱਥੇ ਖਾਣਾ ਪੀਣਾ ਰਹਿਣਾ ਉਹਦਾ ਖਰਚਾ ਹੈ। ਸਰ, ਹੁੰਦਾ ਕੀ ਹੈ ਕਿ ਕੰਟਰੀ ਜਦੋਂ ਸਟ੍ਰਿਕਟ ਹੁੰਦੀ ਹੈ, ਕਿਉਂਕਿ ਬੱਚਾ ਇੱਥੋਂ ਜਦੋਂ ਫੰਡ ਸ਼ੋ ਕਰਦਾ ਹੈ, ਬਹੁਤ ਸਾਰੇ ਕੇਸਿਸ ਇਦਾਂ ਦੇ ਰਹੇ ਨੇ ਜਿੱਥੇ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ ਕਿ ਜੈਨੂਇਨਲੀ ਫੰਡਸ ਨਹੀਂ ਸ਼ੋ ਕੀਤੇ ਜਾਂਦੇ। ਅਸੀਂ ਹਮੇਸ਼ਾ ਬੱਚੇ ਨੂੰ ਕਿਉਂ ਕਹਿੰਦੇ ਫੰਡਸ ਜੈਨੂਇਨ ਸ਼ੋ ਕਰੋ? ਅਸੀਂ ਉਸ ਬੱਚੇ ਨਾਲ ਆਪਣਾ ਕੇਸ ਵੀ ਪ੍ਰੋਸੈਸ ਨਹੀਂ ਕਰਦੇ ਜੇ ਜੈਨੂਇਨ ਫੰਡਸ ਨਾ ਹੋਣ, ਕਿਉਂਕਿ ਪਾਸਟ ਦੇ ਵਿੱਚ ਇਦਾਂ ਹੋਇਆ ਕਿ ਬੱਚੇ ਉੱਥੇ ਗਏ ਤੇ ਜਦੋਂ ਉਹਨਾਂ ਨੇ ਉੱਥੇ ਜਾ ਕੇ ਪੜ੍ਹਾਈ ਕਰਨੀ ਸ਼ੁਰੂ ਕੀਤੀ, ਉਹਨਾਂ ਨੇ ਪ੍ਰਾਇਓਰਿਟੀ ਦਿੱਤੀ Part Time Job ਨੂੰ ਅਤੇ ਨਾਲ ਦੀ ਨਾਲ ਇਹ ਰਿਫਲੈਕਟ ਹੋ ਕੇ ਆਇਆ ਕਿ Part Time Job ਕਰਨ ਦੇ ਬਾਵਜੂਦ ਵੀ ਆਪਣੀ ਫਾਈਨੈਂਸ਼ੀਅਲ ਸਟੇਬਿਲਿਟੀ ਨਹੀਂ ਹੈਂਡਲ ਕਰ ਪਾ ਰਹੇ। ਕਿਉਂਕਿ ਜਦੋਂ ਬੱਚਾ ਇੱਥੋਂ ਅਪਲਾਈ ਕਰਦਾ ਹੈ, ਪਹਿਲੇ 6 ਮਹੀਨੇ ਦਾ ਖਰਚਾ ਹੁੰਦਾ ਹੀ ਹੁੰਦਾ ਹੈ। ਉਹਦੇ ਤਹਿਤ ਜਦੋਂ ਇਹ ਇਵੈਲੂਏਟ ਕੀਤਾ ਗਿਆ, ਦੇਖੋ, ਡੇਟਾ ਅੱਜ ਦੇ Time ਦੇ ਉੱਤੇ ਬਹੁਤ ਈਜ਼ੀਲੀ ਅਵੇਲੇਬਲ ਹੈ ਤੇ ਡੇਟਾ ਅੱਜ ਦੇ Time ਦੇ ਉੱਤੇ ਬਹੁਤ ਇੰਪੋਰਟੈਂਟ ਵੀ ਹੈ। ਗਵਰਨਮੈਂਟਸ ਨੇ ਡੇਟਾ ਇਵੈਲੂਏਟ ਕੀਤਾ ਕਿ ਜਿੰਨਾ ਬੱਚਾ ਸਾਡੇ ਕੋਲ ਆ ਰਿਹਾ, ਉਹ ਫਾਈਨੈਂਸ਼ੀਅਲੀ ਸਟੇਬਲ ਹੀ ਨਹੀਂ ਹੈ। ਉਹਦੇ ਨਾਲ ਕੀ ਹੁੰਦਾ ਸਰ, ਉੱਥੇ ਦੀ ਇਕਨੋਮੀ ਤੇ ਲੋਡ ਪੈ ਜਾਂਦਾ ਹੈ। ਉਹ ਲੋਡ ਦੇ ਪੈਣ ਕਾਰਨ ਹੀ ਜੋ ਸਿਚੁਏਸ਼ਨਸ ਅਰਾਈਜ਼ ਹੋਈਆਂ ਸੀ ਪਿਛਲੇ ਸਾਲ, ਉਹ ਸਿਚੁਏਸ਼ਨਸ ਹੋਰ ਟਫ ਹੁੰਦੀਆਂ ਜਾਂਦੀਆਂ ਨੇ।
ਉਹ ਕਹਿ ਰਹੇ ਹੈ ਕਿ we will take care of you, but come to our country with a strong financial background. ਤੁਸੀਂ ਆਪਣਾ ਪੈਸਾ ਜੈਨੂਇਨ ਰੱਖੋ, ਤੁਸੀਂ ਆਪਣੇ ਤੇ ਖਰਚ ਕਰਨਾ, ਸਾਨੂੰ ਉਹ 'ਚੋਂ ਕੁਝ ਨਹੀਂ ਚਾਹੀਦਾ। ਸੋ ਲੌਜਿਕ ਸਮਝਣ ਦੀ ਲੋੜ ਹੈ, ਸਿਰਫ ਲੌਜਿਕ ਸਮਝੋ ਕਿ ਉਹ ਪੈਸਾ ਕਿਉਂ ਮੰਗ ਰਹੇ ਨੇ। ਤੁਸੀਂ ਇੱਧਰੋਂ ਫੜ ਕੇ, ਉੱਧਰੋਂ ਫੜ ਕੇ ਦਿਖਾਤਾ, ਉੱਥੇ ਜਾ ਕੇ ਫੇਰ ਸਟਰਗਲ ਫੇਸ ਕੀਤੀ, ਨਾ ਤਾਂ ਬੱਚਾ ਇੱਧਰ ਜੋਗਾ, ਨਾ ਬੱਚਾ ਉੱਧਰ ਜੋਗਾ। ਤੇ ਉਹ ਗਵਰਨਮੈਂਟ ਦੇ ਉੱਤੇ ਵੀ ਸਟ੍ਰੈਸ ਐਡ ਹੁੰਦਾ ਹੈ, ਕਿਉਂਕਿ ਉਹ ਬੱਚਿਆਂ ਦੀ ਕੁਆਂਟੀਟੀ ਬਹੁਤ ਵੱਧ ਗਈ ਜਿਨ੍ਹਾਂ ਨੇ ਉਸ ਤਰੀਕੇ ਨਾਲ ਅਪਲਾਈ ਕੀਤਾ। So that is the reason ਜਿਹੜੀ ਗਵਰਨਮੈਂਟ ਹੈ Canada ਦੀ ਸਪੈਸ਼ਲੀ, ਉਹਨੇ ਵੀ Funds ਦੇ ਸੋਰਸ ਇਵੈਲੂਏਟ ਕਰਨੇ ਸ਼ੁਰੂ ਕਰ ਦਿੱਤੇ। ਪਹਿਲਾਂ ਤਾਂ ਉਹਨਾਂ ਨੇ ਸਿਰਫ ਇਹੀ ਕਿਹਾ ਸੀਗਾ ਕਿ ਅਸੀਂ GIC ਚਾਹੁੰਦੇ ਹਾਂ, GIC ਤੁਹਾਡੇ ਕੋਲ ਹੈਗਾ ਆ। ਹੁਣ ਦੇਖੋ, GIC ਦੇ ਵਿੱਚ ਵੀ ਇਦਾਂ ਹੁੰਦਾ ਕਿ ਪਰ ਮੰਥ ਤੁਸੀਂ ਇੱਕ ਅਮਾਉਂਟ ਕਢਾ ਸਕਦੇ ਹੋ। ਪਹਿਲੇ ਮਹੀਨੇ ਤੁਸੀਂ ਇੱਕ ਵੱਡਾ ਅਮਾਉਂਟ ਕਢਾ ਸਕਦੇ ਹੋ, ਫਿਰ ਗ੍ਰੈਜੂਅਲੀ ਤੁਸੀਂ ਪਰ ਮੰਥ ਕਢਾ ਸਕਦੇ ਹੋ, ਠੀਕ ਹੈ। ਪਰ ਹੁਣ ਰੀਸੈਂਟਲੀ ਕੀ ਹੋਇਆ, ਗਵਰਨਮੈਂਟ ਨੇ ਇਹ ਕਹਿਤਾ ਕਿ ਐਜੂਕੇਸ਼ਨ ਲੋਨ ਜਾਂ ਤੁਹਾਡੇ ਅਕਾਊਂਟ 'ਚ ਫੰਡਿੰਗ ਜਿਹੜੀ ਹੈ, ਤੁਸੀਂ ਉਹ ਦਿਖਾ ਕੇ ਵੀ ਕਰ ਸਕਦੇ ਹੋ। That is also increasing the problem again. Funds verification ਜਿਹੜੀ ਆ, ਉਹਨਾਂ ਨੇ ਬੇਸਿਕ ਕਰਨੀ ਹੈ। ਇੱਕ ਐਡਵਾਂਟੇਜ ਜ਼ਰੂਰ ਹੈਗੀ, ਤੁਹਾਡੇ ਐਸੈਟਸ ਵੀ ਰਿਵਿਊ ਹੋ ਜਾਂਦੇ, ਕਿਉਂਕਿ CA report accepted ਆ, ਠੀਕ ਹੈ ਜੀ। ਬਟ ਨਾਲ ਦੀ ਨਾਲ ਜਿੱਦਾਂ ਮੰਨ ਲਓ, ਮੇਰਾ ਸੁਜੈਸ਼ਨ ਇਹ ਆ ਕਿ ਜੇ ਮੈਂ ਆਪਣਾ ਸੇਵਿੰਗ ਅਕਾਊਂਟ ਦਿਖਾ ਰਿਹਾ ਕਿ ਮੇਰੇ ਕੋਲ 10 ਲੱਖ ਰੁਪਈਆ ਪਿਆ, ਮੰਨ ਲਓ Canada ਕਹਿੰਦਾ ਕਿ 10 ਲੱਖ ਰੁਪਈਆ ਮੈਨੂੰ ਚਾਹੀਦਾ ਤੁਹਾਡੇ ਸੇਵਿੰਗ ਦੇ ਵਿੱਚ, ਠੀਕ ਹੈ। ਸੋ ਮੈਂ 10 ਲੱਖ ਦੀ ਬਜਾਏ ਕੋਸ਼ਿਸ਼ ਕਰਾਂ ਮੈਂ 13-14 ਲੱਖ ਰੁਪਈਆ ਦਿਖਾਵਾਂ। ਉਹਦਾ ਰੀਜ਼ਨ ਕੀ ਹੈ? ਉਹ ਮੇਰੀ ਕ੍ਰੈਡੀਬਿਲਿਟੀ ਸਟਰੋਂਗ ਕਰਦਾ ਹੈ। ਮੈਂ ਆਪਣੇ ਰਿਟਰਨਸ ਨਾਲ ਲਾਵਾਂ, ਮੈਂ ਆਪਣੀ CA report ਨਾਲ ਐਡ ਕਰਾਂ, ਮੇਰੇ ਐਸੈਟਸ ਸ਼ੋ ਹੋਣਗੇ ਕਿ ਮੇਰੀ ਪ੍ਰੋਫਾਈਲ ਫਾਈਨੈਂਸ਼ੀਅਲੀ ਸੈੱਟ ਹੈ। ਤਾਂ ਮੈਂ ਜਿੰਨੇ ਵਧੀਆ ਤਰੀਕੇ ਨਾਲ ਆਪਣੇ ਡਾਕੂਮੈਂਟ ਐਡ ਕਰ ਸਕਦਾ ਤੇ ਜਿੰਨੇ ਚੰਗੇ ਤਰੀਕੇ ਨਾਲ ਮੈਂ ਆਪਣੇ ਸਾਰੇ ਡਾਕੂਮੈਂਟ ਦਿਖਾ ਸਕਦਾ, ਉਹਦੇ ਨਾਲ ਮੈਂ ਆਪਣੇ ਆਪ ਹੀ ਵੀਜ਼ਾ ਲਈ ਐਲੀਜੀਬਲ ਬਣ ਜਾਊਂਗਾ ਜਦੋਂ ਮੈਂ ਅਪਲਾਈ ਕਰੂੰਗਾ। ਟੈਕਨੀਕਲ ਪ੍ਰੋਸਪੈਕਟ ਤੇ ਸਰ ਤੁਹਾਨੂੰ ਪਹਿਲਾਂ ਵੀ ਸ਼ੇਅਰ ਕੀਤਾ ਹੋਇਆ why it is important, ਕਿਉਂਕਿ ਬੱਚੇ ਜੈਨੂਇਨ Funds ਨਹੀਂ ਦਿਖਾ ਰਹੇ ਨੇ, ਬੱਚੇ ਪੈਸਾ ਜਿਹੜਾ ਆ ਉਹ For the timing ਦਿਖਾ ਕੇ ਪ੍ਰੋਸੈਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪਲੀਜ਼, ਮੈਂ ਮਾਫੀ ਚਾਹਨਾ ਜੇ ਮੇਰੀ ਲੈਂਗੁਏਜ ਥੋੜੀ ਚੇਂਜ ਹੋ ਜਾਵੇ, ਬਟ ਮੇਰੀ ਰਿਕੁਐਸਟ ਹੈ, ਪਲੀਜ਼ ਐਮਬੈਸੀਜ਼ ਨੂੰ ਬੇਵਕੂਫ ਨਾ ਸਮਝੋ। They are handling this business from a long time. They know what is right and what is wrong. ਜੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਲੀਕ ਤੋਂ ਹਟ ਕੇ ਦੱਸਾਂ ਤਾਂ ਈਵਨ USA ਨੇ ਹੁਣ ਦੇਖੋ ਨਵਾਂ ਰੂਲ ਆ ਗਿਆ ਹੈ ਕਿ ਸੋਸ਼ਲ ਮੀਡੀਆ ਹੈਂਡਲਸ ਵੀ ਚੈੱਕ ਕਰਨੇ ਨੇ, ਠੀਕ ਹੈ। ਉਹ ਕਿਉਂ ਚੈੱਕ ਕਰਨੇ ਨੇ? ਕਿਉਂਕਿ ਉਹ ਦੇਖਣਾ ਚਾਹੁੰਦੇ ਆ ਕਿ ਤੁਹਾਡੀ ਪ੍ਰਵਿਰਤੀ ਕਿੱਦਾਂ ਦੀ ਹੈ। ਕਿਉਂਕਿ ਹੋ ਕੀ ਰਿਹਾ ਸੀਗਾ, ਇੰਟਰਨੈਸ਼ਨਲ ਸਟੂਡੈਂਟ ਉੱਥੇ ਪੜ੍ਹਨ ਜਾ ਰਹੇ ਸੀ, ਨਾ ਸਿਰਫ ਇੰਡੀਆ ਤੋਂ, ਹੋਰ ਥਾਵਾਂ ਤੋਂ ਵੀ। ਉਹ ਉਹਨਾਂ ਦੀ ਕੋਈ ਥਾਟ ਪ੍ਰੋਸੈਸ ਸੀਗੇ ਤੇ ਉਹ ਥਾਟ ਪ੍ਰੋਸੈਸ ਦੇ ਤਹਿਤ ਉੱਥੇ ਪ੍ਰੋਟੈਸਟ ਕਰ ਰਹੇ ਸੀ। ਪਰ USA ਕਹਿ ਰਿਹਾ ਕਿ ਸਾਨੂੰ ਇਸ ਪ੍ਰੋਟੈਸਟ ਨਾਲ ਕੋਈ ਲੈਣਾ ਦੇਣਾ ਨਹੀਂ, ਤੁਸੀਂ ਸਾਡੀ ਕੰਟਰੀ 'ਚ ਕਿਉਂ ਪ੍ਰੋਟੈਸਟ ਕਰ ਰਹੇ ਹੋ? ਤੇ ਇਸੇ ਕਰਕੇ ਡੈਪੋਰਟੇਸ਼ਨ ਹੋਈ ਸੀ ਉੱਥੋਂ। And then what US said ਕਿ ਅਸੀਂ ਤੁਹਾਡੇ ਸੋਸ਼ਲ ਮੀਡੀਆ ਹੈਂਡਲਸ ਦੇਖਾਂਗੇ, ਤੁਸੀਂ ਕਿੱਦਾਂ ਦੇ Post ਕਰਦੇ ਹੋ, ਕੀ ਤੁਸੀਂ ਇੱਦਾਂ ਦੇ ਕੋਈ Post ਕਰਦੇ ਹੋ ਜਿਹੜੇ ਸਾਡੀ ਕੰਟਰੀ ਦੇ ਅਗੇਂਸਟ ਆ। ਸੋ ਸਿਰਫ ਇਹ ਸਮਝਣਾ ਹੈ ਕਿ ਅਸੀਂ ਉਹਨਾਂ ਦੇ ਹਿਸਾਬ ਨਾਲ ਚੱਲਾਂਗੇ, ਉਹ ਰੂਲ ਸਟ੍ਰਿਕਟ ਨਹੀਂ ਕਰਨਗੇ। ਤੁਸੀਂ ਉਹਨਾਂ ਦੇ ਹਿਸਾਬ ਨਾਲ ਨਹੀਂ ਚੱਲੋਗੇ, then they will make the rules more stricter and more stricter.
ਬਿਲਕੁਲ ਠੀਕ ਹੈ ਜੀ। ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਅਮਨਦੀਪ ਜੀ ਨੇ ਇੱਕ ਵਾਰ ਫਿਰ ਸਾਂਝੀ ਕੀਤੀ ਹੈ। ਸਕਰੀਨ ਤੇ ਨੰਬਰ ਹੈ 90413 90412। ਤੁਰੰਤ ਅਮਨਦੀਪ ਜੀ ਦੇ ਨਾਲ ਸੰਪਰਕ ਕਰੋ, ਲੈਂਡਮਾਰਕ ਦੇ ਕਿਸੇ ਵੀ ਨੇੜੇ ਦੇ ਆਫਿਸ ਦੇ ਵਿੱਚ ਵਿਜ਼ਿਟ ਕਰੋ ਔਰ Canada ਦੇ ਲਈ ਆਪਣੀ ਫਾਈਲ ਲੌਂਚ ਕਰੋ। Thank you so much ਜੀ, thank you.
Thank you sir, thank you so much, thank you so much.